ਸੋ ਜੋ ਪਿਛਲੇ ਦੋ ਹਜ਼ਾਰ ਤੇਈ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਉਦੋਂ ਤੋਂ ਹੀ ਆਪਣੀ ਜਥੇਬੰਦੀ ਪੂਰਾ ਸਮਰਥਨ ਕਰ ਰਹੀ ਹੈ। ਉਸ ਤੋਂ ਬਾਅਦ ਜਦੋਂ ਚਾਰ ਅਤੇ ਪੰਦਰਾਂ ਅਗਸਤ ਦੀਆਂ ਜੋ ਵੀ ਕਾਲਾਂ ਦਿੱਤੀਆਂ ਗਈਆਂ ਨੇ, ਉਸ ਦੇ ਵਿੱਚ ਅਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰਾਂਗੇ। ਪਿੰਡਾਂ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਕੇ ਚਾਰ ਅਤੇ ਪੰਦਰਾਂ ਤਰੀਕ ਦੇ ਲਈ ਉਤਸ਼ਾਹਿਤ ਕਰਕੇ ਵੱਧ ਤੋਂ ਵੱਧ ਲੈ ਕੇ ਆਉਣ ਦਾ ਯਤਨ ਕਰਾਂਗੇ। ਸੋ ਜੋ ਵੀ ਸਾਡੀ ਡਿਊਟੀ ਲੱਗੇਗੀ, ਅਸੀਂ ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ। ਅੱਜ ਇਹ ਨਾ ਸੋਚੀਏ ਕਿ ਬੰਦੀ ਸਿੰਘ ਕਿਸੇ ਵੀ ਧਰਮ ਦੇ ਨੇ, ਕਿਉਂਕਿ ਜੇਕਰ ਅਜੇ ਤੱਕ ਤੇਰੇ ਵੱਜੀ ਕਲੇਜੇ ਛੁਰੀ ਨਹੀਂ, ਜੇਕਰ ਅਜੇ ਤੱਕ ਤੇਰੇ ਵੱਜੀ ਕਲੇਜੇ ਛੁਰੀ ਨਹੀਂ, ਇਹ ਨਾ ਸਮਝੀਂ ਕਿ ਸ਼ਹਿਰ ਦੀ ਹਾਲਤ ਬੁਰੀ ਹੈ। ਇਹ ਕਿਸੇ ਵੀ ਧਰਮ ਨਾਲ, ਕਿਸੇ ਨਾਲ ਵੀ ਹੋ ਸਕਦਾ ਹੈ। ਸੋ ਸਾਨੂੰ ਸਾਰਿਆਂ ਨੂੰ ਇਕੱਤਰ ਹੋ ਕੇ ਜੋ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਹੈ, ਉਸ ਦੇ ਵਿਰੁੱਧ ਡਟ ਕੇ ਖੜਨਾ ਚਾਹੀਦਾ ਤੇ ਲੜਨਾ ਚਾਹੀਦਾ ਹੈ, ਕਿਉਂਕਿ ਲੜਨ ਵਾਲੇ ਜਿੱਤਾਂ ਪ੍ਰਾਪਤ ਕਰਦੇ ਨੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੋ ਇੰਨੇ ਲੰਬੇ ਸਮੇਂ ਤੋਂ ਅਸੀਂ ਇੱਥੇ ਇਸ ਸੰਘਰਸ਼ ਦੇ ਵਿੱਚ ਸਾਥ ਦੇ ਰਹੇ ਹਾਂ। ਸੋ ਜੋ ਤੁਸੀਂ ਇਹ ਕਿਹਾ ਸੀ ਕਿ ਅਠਾਈ ਅਤੇ ਉਨੱਤੀ ਤਰੀਕ ਨੂੰ ਜੋ ਮੀਟਿੰਗ ਹੈ, ਸੋ ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਨੱਤੀ ਤਰੀਕ ਨੂੰ ਬਾਕੀ ਜਥੇਬੰਦੀਆਂ ਨਾਲ ਵੀ ਰਾਬਤਾ ਕਾਇਮ ਕਰਕੇ ਉਨੱਤੀ ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਟਿੰਗ ਕੀਤੀ ਜਾ ਸਕੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲਦੇ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਟੇੜੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ, ਸੂਬਾ ਪ੍ਰਧਾਨ ਜੰਗ ਸਿੰਘ। ਅਸੀਂ ਵੀ ਜਿੱਥੇ ਸਾਡੀਆਂ ਜਥੇਬੰਦੀਆਂ ਨੇ, ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਕਹਾਂਗੇ ਤੇ ਬਾਕੀ ਅਸੀਂ ਜਿੱਦਣ ਦਾ ਬੰਦੀ ਸਿੰਘਾਂ ਦਾ ਮੋਰਚਾ ਚੱਲਿਆ, ਉਦੋਂ ਤੋਂ ਹੀ ਅਸੀਂ ਸਮਰਥਨ ਦੇ ਰਹੇ ਹਾਂ। ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣੀ ਕਹਿਣੀ ਚਾਹੁੰਦਾ ਹਾਂ, ਚਾਰ ਤਰੀਕ ਜਿੱਧਰ ਪ੍ਰੋਗਰਾਮ ਕੋਈ ਇਹੋ ਜਿਹਾ ਹੁੰਦਾ ਨਾ, ਪ੍ਰਸ਼ਾਸਨ ਜ਼ਰੂਰ ਪ੍ਰਧਾਨਾਂ ਦੇ ਮਤਲਬ ਘਰਾਂ ਛਾਪੇ ਮਾਰਦਾ, ਚੱਕੇ ਜਾਂਦੇ ਨੇ। ਉਹਦਾ ਮੈਂ ਤੁਹਾਨੂੰ ਇਹ ਗੱਲ ਜਾਣਕਾਰੀ ਇੱਕ ਦਿੰਦਾ, ਕਈ ਵਾਰੀ ਭੁੱਲ ਜਾਂਦੇ, ਨਹੀਂ ਵੀ ਯਾਦ ਆਉਂਦੀ ਜੀ, ਆਪਣਾ ਚੌਕਸ ਰਹੋ। ਜਦੋਂ ਪ੍ਰਧਾਨ ਨੇ ਚੱਕਿਆ ਜਾਂਦਾ, ਦੂਏ ਬੰਦੇ ਘੱਟ ਤੁਰਦੇ ਨੇ। ਸਾਡੇ ਨਾਲ ਹੁੰਦੀਆਂ ਨੇ ਇਹ ਗੱਲਾਂ, ਤਾਂ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਰਜੀਤ ਸਿੰਘ ਜੀ ਫੂਲ ਸਾਹਿਬ।
ਹਾਂ ਜੀ, ਹਾਂ।
ਹਾਂ ਹਾਂ, ਜਿਸ ਤਰ੍ਹਾਂ।
ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਅੱਜ ਦੀ ਮੀਟਿੰਗ ਦੇ ਵਿੱਚ ਹਾਜ਼ਰੀਨ ਸਮੁੱਚੀ ਸੰਗਤ ਤੇ ਆਗੂ ਸਾਹਿਬਾਨ, ਫਤਿਹ ਦੀ ਸਾਂਝ ਪਾਓ, ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਅਹ, ਜੋ ਪੁੱਛਿਆ ਜਥੇ ਆਪਣੀਆਂ ਜਿਹੜੀਆਂ ਜ਼ਿਲ੍ਹਿਆਂ ਤੇ ਮੀਟਿੰਗਾਂ ਆਰਗੇਨਾਈਜ਼ ਕਰਨਾ, ਸਾਡੀ ਅਠਾਈ ਤਰੀਕ ਦੇ ਸਾਡੇ ਰੁਝੇਵੇਂ ਜਥੇਬੰਦੀ ਦੇ, ਉਨੱਤੀ ਤਰੀਕ ਨੂੰ ਜਿਹੜੇ ਵੀ ਜ਼ਿਲ੍ਹੇ ਦੀ ਤੁਸੀਂ ਡਿਊਟੀ ਲਾਓਗੇ, ਅਸੀਂ ਉਹ ਸਾਰੀਆਂ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਉਹ ਮੀਟਿੰਗ ਆਰਗੇਨਾਈਜ਼ ਕਰ ਲਾਂਗੇ। ਦੂਸਰੀ ਗੱਲ, ਅਹ ਅਸੀਂ ਸਮਝ ਲਓ ਵੀ ਬੀਕੇਯੂ ਕ੍ਰਾਂਤੀਕਾਰੀ ਦਾ ਮੈਂ ਅਹ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਚੇਅਰਮੈਨ ਹੈ, ਸੁਰਜੀਤ ਸਿੰਘ ਫੂਲ ਹੈ ਮੇਰਾ ਨਾਮ। ਨੰਬਰ ਤੁਹਾਡੇ ਕੋਲੇ ਹੈਗੀ ਹੈ, ਜਿਹੜੀ ਮੈਂ ਦੁਬਾਰਾ ਰਿਪੀਟ ਕਰ ਦਿੰਦਾ, double eight four seven six one four three seven four. ਉਦੋਂ ਅਗਲੀ ਗੱਲ ਹੈ ਜਿਹੜੀ ਸੀਗੀ, ਪਿੱਛੇ ਆਪਾਂ ਸੱਦਾ ਦਿੱਤਾ ਸੀਗਾ ਉਨੱਤੀ ਮਈ ਦਾ। ਪਹਿਲਾਂ ਆਪਣਾ ਸ਼ੁਰੂ ਚ ਸੀਗਾ, ਫਿਰ ਉਹ ਜੰਗ ਜੀ ਵਾਲਾ ਵਿੱਚ ਆਉਣ ਕਰਕੇ ਆਪਾਂ ਹਾਂ ਪੰਦਰਾਂ ਮਈ ਦਾ ਸੀਗਾ, ਪੰਦਰਾਂ ਮਈ ਤੋਂ ਆਪਾਂ ਫਿਰ ਉਨੱਤੀ ਮਈ ਦਾ ਕਰ ਲਿਆ ਸੀ। ਉਸ ਦੇ ਵਿੱਚ ਅਸੀਂ, ਮੈਂ ਅੱਜ ਦੁਬਾਰੇ ਵੀ ਰਿਪੋਰਟ ਲਈ ਹੈ, ਅਸੀਂ ਉਸ ਦਿਨ ਵੀ ਰਿਪੋਰਟ ਲਈ ਸੀ ਅਗਲੇ ਦਿਨ ਉਨੱਤੀ ਤੋਂ। ਸਾਡੀ ਬੀਕੇ ਜਥੇਬੰਦੀ ਬੀਕੇਯੂ ਕ੍ਰਾਂਤੀਕਾਰੀ ਵੱਲੋਂ ਅਹ ਬਠਿੰਡਾ ਜ਼ਿਲ੍ਹਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਅਹ ਗੁਰਦਾਸਪੁਰ, ਜਲੰਧਰ ਤੇ ਪਟਿਆਲਾ, ਸ਼ਾਇਦ ਇੱਕ ਦਾ ਇੱਕ ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਕੁਝ ਥਾਵਾਂ ਤੇ ਦੋ ਦੋ ਥਾਵਾਂ ਤੇ ਕੀਤੇ ਆ, ਲੁੱਟੇ ਆ, ਕੁੱਟੇ ਆ, ਉੱਥੇ ਸਾਰੀ ਲੁੱਟਮਾਰ ਕੀਤੀ ਆ, ਪਤਾ ਸਭ ਨੂੰ। ਉਸ ਤੋਂ ਬਾਅਦ ਇਹਨਾਂ ਨੂੰ ਐ ਲੱਗਿਆ, ਪੰਜਾਬ ਦੇ ਹਾਕਮਾਂ ਨੂੰ, ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ ਨੂੰ, ਵੀ ਜਿਵੇਂ ਹੁਣ ਮੂਹਰੇ ਕੋਈ ਸਾਡੇ ਰਥ ਨੂੰ ਰੋਕਣ ਵਾਲਾ ਹੈ ਹੀ ਨਹੀਂ ਕੋਈ। ਤੇ ਉਦੋਂ ਬਾਅਦ ਲਗਾ ਚਾਰ ਵੱਡੇ ਜਿਹੜੇ ਅਸੀਂ ਤਾਂ ਇਹ ਕਹਿੰਦੇ ਆਰਥਿਕ ਹਮਲੇ ਨਹੀਂ ਬਲੀ ਕੰਧਾਰੀ ਵਾਲੇ ਪਹਾੜ ਰੋੜੇ ਆ ਕਿਸਾਨਾਂ ਤੇ। ਇੱਕ ਜਿਹੜਾ ਆਹ ਲੈਂਡ ਪੂਲਿੰਗ ਵਾਲੇ ਤੇ ਜ਼ਮੀਨ ਐਕਵਾਇਰ ਕਰਨ ਵਾਲਾ ਵੱਡਾ ਹਮਲਾ, ਬਿਜਲੀ ਦਾ ਬਿੱਲ ਲਿਆ ਕੇ ਪਾਰਲੀਮੈਂਟ ਦੇ ਵਿੱਚ ਟੋਟਲ ਇਹਦਾ ਪ੍ਰਾਈਵੇਟ ਕਰਨ ਵਾਲਾ, ਚਿੱਪ ਵਾਲੇ ਮੀਟਰ।